ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਿਹੜੀਆਂ ਫੀਲਡ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਦੇਖਣ ਨੂੰ ਮਿਲਦੀਆਂ, ਉਹਦੇ ਤੇ ਆਪਾਂ ਇੱਕ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਤਾਂ ਕਿ ਜਿਹੜੇ ਹੋਰ ਭਰਾ ਵੀ ਆ ਆਪਣੇ ਨਾਲ ਜੁੜੇ ਆ, ਉਹਨਾਂ ਨੂੰ ਵੀ ਇਹ ਪ੍ਰੋਬਲਮਾਂ ਬਾਰੇ ਪਤਾ ਲੱਗ ਜੇ ਤੇ ਇਹਦਾ ਹੱਲ ਆਪਾਂ ਜਾਂ ਬਚਾਅ ਕਿਵੇਂ ਕਰਨਾ, ਉਹਦੇ ਬਾਰੇ ਵੀ ਉਹਨਾਂ ਨੂੰ ਇਹ ਜਾਣਕਾਰੀ ਮਿਲ ਜੇ। ਇਹਦੇ ਲਈ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਜਿਹੜੀ ਅੱਜ ਦੀ ਜਿਹੜੀ ਵੀਡੀਓ ਪਾਉਣ ਲੱਗੇ ਆ, ਉਹ ਸਭ ਤੋਂ ਜਿਹੜੀ ਕੁਛ ਕੁ ਫਾਰਮਰ ਭਰਾਵਾਂ ਦੇ ਫੋਨ ਆਏ, ਜ਼ਿਆਦਾ ਪ੍ਰੋਬਲਮ ਆਈ ਹੈ। ਇਹ ਆਉਂਦੀ ਹੈ ਜਦੋਂ ਆਪਣੇ ਨਵਾਂ ਸੂਆ ਪੈਂਦਾ ਉਦੋਂ। ਕੀ ਆ, ਦੁੱਧ ਦੇ ਵਿੱਚ ਜਿਹੜਾ ਹੈਗਾ ਸੱਜਰ ਸੂਏ ਪਸ਼ੂਆਂ ਦੇ ਬਲੱਡ ਦਾ ਆਉਣਾ, ਖੂਨ ਦੀਆਂ ਜਿਹੜੇ ਹੈਗੇ ਆ ਆਉਣਾ, ਤੇ ਇਹਦਾ ਸਭ ਤੋਂ ਪਹਿਲਾਂ ਵੀ ਕੀ ਕਾਰਨ ਆ ਤੇ ਇਹਦਾ ਬਚਾਅ ਕੀ ਕੀਤਾ ਜਾ ਸਕਦਾ। ਫਿਰ ਜਿਹੜੀ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਮੈਂ ਦੱਸ ਦੇਵਾਂ ਤੇ ਕੀ ਇਹ ਕੋਈ ਮਸਟਾਈਟਸ ਨਹੀਂ ਹੁੰਦੀ। ਇਹਦੇ ਵਿੱਚ ਐਂਟੀਬਾਇਓਟਿਕ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ। ਜਿੰਨੇ ਵੀ ਚੰਗੇ ਡਾਕਟਰ ਆ, ਉਹ ਇਹਦੇ ਵਿੱਚ ਐਂਟੀਬਾਇਓਟਿਕ ਜਿਹੜਾ ਹੈਗਾ ਨਹੀਂ ਵਰਤਦੇ। ਇਹ ਥਨੇਲਾ ਰੋਗ ਨਹੀਂ ਹੁੰਦਾ ਗਾ। ਇਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਤੁਹਾਡੇ ਪਸ਼ੂ ਦੇ ਦੁੱਧ ਦੇ ਵਿੱਚ ਗੁਲਾਬੀਪਣ ਆਉਂਦਾ ਜਾਂ ਖੂਨ ਦੀਆਂ ਛਿੱਡੀਆਂ ਵਗੈਰਾ ਆਉਂਦੀਆਂ, ਤੇ ਤੁਸੀਂ ਇਹ ਦੇਖਣਾ ਕਿ ਹਵਾਨੇ ਦੇ ਵਿੱਚ ਹਾਰਡਨੈਸ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਕੋਈ ਦੁੱਧ ਦੀ ਛਿੱਡੀ ਨਹੀਂ ਆਉਣੀ ਚਾਹੀਦੀ। ਕਿਉਂਕਿ ਗੁਲਾਬੀਪਣ ਜਦੋਂ ਤੁਸੀਂ ਦੇਖੋਗੇ ਜ਼ਿਆਦਾਤਰ ਕੇਸਾਂ ਦੇ ਵਿੱਚ ਪਸ਼ੂਆਂ ਦੇ ਆਉਂਦਾ ਦੁੱਧ ਦੇ ਵਿੱਚ, ਤੇ ਉਹਦਾ ਜਿਹੜਾ ਹਵਾਨੇ 'ਚ ਦੁੱਧ ਵੀ ਸਾਰੇ 'ਚ ਇੱਕੋ ਜਿਹਾ ਹੋਊਗਾ, ਖਾਲੀ ਵੀ ਹਵਾਨਾ ਇੱਕੋ ਜਿਹਾ ਹੋਊਗਾ, ਥਣਾਂ ਦੇ ਵਿੱਚ ਵੀ ਕੋਈ ਤੁਹਾਨੂੰ ਇਹ ਨਹੀਂ ਲੱਗੂਗਾ ਕੋਈ ਜਿੱਦਾਂ ਮਸਟਾਈਟਸ ਦੇ ਵਿੱਚ ਕੋਈ ਥਣ ਚੜ੍ਹਦਾ ਤੇ ਥਣ ਚੜ੍ਹੂਗਾ। ਇਹ ਨਾਰਮਲ ਹੁੰਦਾ, ਕਿਉਂਕਿ ਇਹ ਕੋਈ ਵਾਇਰਸ ਜਾਂ ਵਾਇਰਲ ਕੋਈ ਬਿਮਾਰੀ ਨਹੀਂ ਹੁੰਦੀ ਗੀ, ਕੋਈ ਬੈਕਟੀਰੀਅਲ ਰੋਗ ਨਹੀਂ ਹੁੰਦਾ ਗਾ। ਇਹ ਇੱਕ ਜ਼ਖਮ ਹੁੰਦਾ ਹੈਗਾ ਜਿਹੜਾ ਪਸ਼ੂ ਦੇ ਅਡਰ ਦੇ ਅੰਦਰ ਹੋ ਜਾਂਦਾ ਤੇ ਜਿਹਦੇ 'ਚ ਉਹ ਬਲੱਡ ਰਿਸਣ ਲੱਗ ਪੈਂਦਾ। ਕਾਰਨ ਇਹਦਾ ਇਹੀ ਹੁੰਦਾ ਹੈਗਾ ਮੇਨ ਕਿ ਸਾਡੇ ਜਿਹੜੇ ਪਸ਼ੂ ਆ ਜ਼ਿਆਦਾਤਰ ਕਰੜੀ ਜਗ੍ਹਾ ਤੇ ਰਹਿੰਦੇ ਆ ਤੇ ਉਹਨਾਂ ਦਾ ਹਵਾਨਾ ਜਦੋਂ ਦੁੱਧ ਨਾਲ ਭਰਿਆ ਹੁੰਦਾ ਹੈਗਾ, ਉਹਦਾ ਜਦੋਂ ਵਜਨ ਉਹਦੇ ਉੱਤੇ ਪੈਂਦਾ ਹੈਗਾ ਤੇ ਉਹਦੀ ਕੋਈ ਨਾ ਕੋਈ ਅੰਦਰੋਂ ਨਾੜ ਆ ਜਿਹੜੀ ਉਹ ਫਟ ਜਾਂਦੀ ਹੈ। ਦੂਜਾ ਇਹ ਹੁੰਦਾ ਹੈਗਾ, ਕਈ ਵਾਰੀ ਪਸ਼ੂ ਦੇ ਵਿੱਚ ਕੋਈ ਮਿਨਰਲ ਜਾਂ ਕੈਲਸ਼ੀਅਮ ਵਗੈਰਾ ਦੀ ਕਮੀ ਕਰਕੇ ਵੀ ਜਿਹੜੀਆਂ ਉਹਨਾਂ ਦੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਤੇ ਜਦੋਂ ਦੁੱਧ ਬਣਦਾ ਉੱਥੇ ਬਲੱਡ ਦਾ ਜਿਹੜਾ ਹੈਗਾ ਸਰਕਲ ਬਹੁਤ ਤੇਜ਼ ਹੋ ਜਾਂਦਾ ਤੇ ਉਦੋਂ ਕੋਈ ਨਾੜ ਵਗੈਰਾ ਫ੍ਰੈਕਚਰ ਹੋ ਜਾਂਦੀ ਹੈ। ਇਹਦਾ ਸਭ ਤੋਂ ਸੌਖਾ ਤਰੀਕਾ ਜਿਹੜਾ ਹੈਗਾ ਉਹ ਇਹ ਹੈ ਕਿ ਪਸ਼ੂ ਨੂੰ ਜਿੱਥੇ ਪਸ਼ੂ ਨੇ ਬੈਠਣਾ, ਸੂਣ ਤੋਂ ਪਹਿਲਾਂ ਪੋਲੀ ਜਗ੍ਹਾ ਦੇ ਦਿਓ, ਚਾਹੇ ਉਹ ਰੇਤਾ ਦੇ ਦਿਓ। ਜੇ ਤੁਹਾਡੇ ਕੋਲੇ ਰੇਤਾ ਨਹੀਂ ਹੈਗਾ ਪੱਕੀ ਜਗ੍ਹਾ, ਤਾਂ ਜਿਵੇਂ ਅੱਜ ਕੱਲ੍ਹ ਪਰਾਲੀ ਬਹੁਤ ਹੋ ਜਾਂਦੀ ਹੈ, ਮੋਟੀ ਪਰਾਲੀ ਖਿਲਾਰ ਦਿਓ ਉਹਦੇ ਥੱਲੇ। 2 ਦਿਨ ਤੱਕ ਪਰਾਲੀ ਨੂੰ ਕੋਈ ਚੱਕਰ ਨਹੀਂ, 2 ਦਿਨਾਂ ਬਾਅਦ ਤੁਸੀਂ ਬਦਲ ਸਕਦੇ ਆ। ਪੋਲੀ ਜਗ੍ਹਾ ਤੇ ਪਸ਼ੂ ਬੈਠੂਗਾ, ਉਹਦੇ ਅਡਰ ਦੇ ਉੱਤੇ ਪ੍ਰੋਬਲਮ, ਉਹਨੂੰ ਜਿਹੜਾ ਪ੍ਰੈਸ਼ਰ ਨਹੀਂ ਪਊਗਾ, ਉਹਨੂੰ ਪ੍ਰੋਬਲਮ ਨਹੀਂ ਆਊਗੀ। ਇਹ ਸਭ ਤੋਂ ਇਹਦਾ ਮੇਨ ਕਾਰਨ ਹੁੰਦਾ ਹੈਗਾ ਬਲੱਡ ਆਉਣ ਦਾ। ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ ਹੁੰਦੀ ਕਿ ਪਸ਼ੂ ਦਾ ਥਣ ਚੜ੍ਹ ਜੂਗਾ, ਉਹਦਾ ਹਵਾਨਾ ਖੜ੍ਹ ਜੂਗਾ ਜਾਂ ਕੋਈ ਇੱਦਾਂ ਦੀ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤੇ ਕੇਸਾਂ ਦੇ ਵਿੱਚ ਅਸੀਂ ਜਿਹੜਾ ਜੇ ਕੋਈ ਨਾਰਮਲ ਗੁਲਾਬੀਪਣ ਆਉਂਦਾ ਤਾਂ ਅਸੀਂ ਉਹਦੇ ਵਿੱਚ ਕੋਈ ਟਰੀਟਮੈਂਟ ਨਹੀਂ ਦਿੰਦੇ ਤੇ ਤੀਜੇ ਦਿਨ ਤੱਕ ਜਾ ਕੇ ਉਹ ਦੁੱਧ ਆਪਣੇ ਆਪ ਹੀ ਸਹੀ ਹੋ ਜਾਂਦਾ। ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਪਸ਼ੂ ਦੇ ਜ਼ਿਆਦੇ ਆ ਰਿਹਾ ਹੈਗਾ ਤੇ 2 ਦਿਨ ਤੁਸੀਂ ਵੇਟ ਕਰ ਲਿਆ, ਨਹੀਂ ਰੁਕਿਆ, ਤਾਂ ਫਿਰ ਉਹਦੇ ਵਿੱਚ ਜਿਹੜਾ ਹੈਗਾ ਨਾਰਮਲ ਜਿਹਾ ਜਿਹੜਾ ਹੈਗਾ ਆਪਾਂ ਬਲੱਡ ਰੋਕਣ ਵਾਲੇ ਟੀਕੇ ਲਾਉਣੇ ਆ, ਕੋਈ ਹੋਰ ਬਾਹਲਾ ਤਕੜਾ ਮਹਿੰਗਾ ਇਲਾਜ ਨਹੀਂ ਕਰਨਾ।
ਬਲੱਡ ਰੋਕਣ ਲਈ ਜਿਹੜਾ ਸਭ ਤੋਂ ਵਧੀਆ ਟੀਕਾ ਵਰਤਿਆ ਜਾਂਦਾ, ਜਿਹਦਾ ਫੀਲਡ 'ਚ ਰਿਜ਼ਲਟ ਵੀ ਚੰਗਾ ਹੈਗਾ, ਤਾਂ ਜੈਕ ਸ਼ਾਟ ਨਾਂ ਦਾ ਇੱਕ ਇੰਜੈਕਸ਼ਨ ਆਉਂਦਾ। ਜੈਕ ਸ਼ਾਟ ਪਲੱਸ ਦੇ ਨਾਂ ਤੇ ਗੋਲੀਆਂ ਵੀ ਆਉਂਦੀਆਂ। ਨਾਲ ਉਹਦੇ ਤੁਸੀਂ ਜਿਹੜਾ ਹੈਗਾ ਟਿਸ਼ੂ ਐਡ ਆ ਜਿਹੜਾ, ਜਾਂ ਗੋਲੀਆਂ ਆਉਂਦੀਆਂ, ਜਿੱਥੇ ਕੋਈ ਜ਼ਖਮ ਆ ਉਹਨੂੰ ਅਡਰ ਨੂੰ ਰਿਪੇਅਰ ਕਰਨ ਵਾਸਤੇ। ਨਾਲ ਤੁਸੀਂ ਇਹ ਵੀ ਦੇ ਸਕਦੇ, ਸੀ ਮੈਕ ਅਲਟਰਾ ਇੱਕ ਪਾਊਡਰ ਆਉਂਦਾ ਹੈਗਾ। ਇਹੋ ਜਿਹੇ ਕੇਸ ਦੇ ਵਿੱਚ ਹੋਮੋਪੈਥੀ ਦੀਆਂ ਵੀ ਦਵਾਈਆਂ ਆਉਂਦੀਆਂ, ਜਿਹੜੀਆਂ ਮਸਟਾਈਟਸ ਤੋਂ ਨਹੀਂ, ਜਿਹੜਾ ਦੁੱਧ 'ਚ ਬਲੱਡ ਆਉਂਦਾ ਉਹਦੇ ਤੇ ਕੰਮ ਕਰਦੀਆਂ। ਮਸਟਾਈਟਸ ਵਾਲੀ ਦਵਾਈ ਆਪਾਂ ਇਹਦੇ 'ਚ ਨਹੀਂ ਲਾਉਣੀ। ਤੇ ਨਾਲ ਇਹਦੇ ਜੇ ਆਪਾਂ ਘਰੇਲੂ ਇਲਾਜ ਦੇਖੀਏ ਤੇ 25 ਤੋਂ ਲੈ ਕੇ 50 ml ਤੀਕ ਤੁਸੀਂ ਪਸ਼ੂ ਦੀ ਕੰਡੀਸ਼ਨ ਦੇ ਹਿਸਾਬ ਨਾਲ, ਉਹਦੇ ਬਾਡੀ weight ਦੇ ਹਿਸਾਬ ਨਾਲ ਡਿਟੋਲ ਲੈ ਲੈਣੀ ਆ। ਓਨਾ ਕੁ ਉਹਦੇ ਵਿੱਚ ਜਿਹੜਾ ਹੈਗਾ ਘਿਓ ਐਡ ਕਰਕੇ ਜਿਹੜਾ ਹੈਗਾ ਆਪਾਂ ਆਪਣੇ ਪਸ਼ੂ ਨੂੰ ਪਿਲਾ ਦੇਣਾ। ਥੋੜ੍ਹੀ ਪ੍ਰੋਬਲਮ ਆ ਤੇ ਦਿਨ 'ਚ ਇੱਕ ਵਾਰੀ ਦੇ ਦਿਓ, ਜ਼ਿਆਦਾ ਪ੍ਰੋਬਲਮ ਆ ਤਾਂ ਦਿਨ 'ਚ ਦੋ ਵਾਰੀ ਦੇ ਦਿਓ। ਦੂਜਾ ਤੁਸੀਂ ਜਿਹੜਾ ਹੈਗਾ 50 ਤੋਂ ਲੈ ਕੇ 70 ਗ੍ਰਾਮ ਤੱਕ ਔਲੇ ਦਾ ਪਾਊਡਰ ਲੈ ਲੈਣਾ, 25-30 ਗ੍ਰਾਮ ਹਲਦੀ ਉਹ 'ਚ ਮਿਕਸ ਕਰਕੇ ਆਪਾਂ ਪਸ਼ੂ ਨੂੰ ਦੇ ਦੇਣੀ ਹੈ। ਔਲੇ 'ਚ ਵਿਟਾਮਿਨ ਸੀ ਹੁੰਦਾ ਹੈਗਾ, ਜਿਹੜਾ ਸਾਡੇ ਅੰਦਰ ਜਿਹੜਾ ਹੈਗਾ ਉਹਨੂੰ ਰਿਪੇਅਰ ਛੇਤੀ ਕਰਦਾ ਹੈਗਾ ਜ਼ਖਮ ਨੂੰ, ਤੇ ਹਲਦੀ ਜਿਹੜੀ ਹੈਗੀ ਐਂਟੀਬਾਇਓਟਿਕ ਦੇ ਤੌਰ ਤੇ ਕੰਮ ਕਰਦੀ ਹੈ, ਤੁਹਾਨੂੰ ਉਹਦੇ 'ਚ ਕੋਈ ਟੀਕਾ ਲਾਉਣ ਦੀ ਲੋੜ ਨਹੀਂ ਪੈਂਦੀ। ਨਾਰਮਲ ਜੇ ਪ੍ਰੋਬਲਮ ਆ ਤਾਂ 3 ਦਿਨਾਂ ਦੇ ਵਿੱਚ ਠੀਕ ਹੋ ਜਾਂਦਾ, ਦੁੱਧ ਸਾਫ਼ ਹੋ ਜਾਂਦਾ, ਨਹੀਂ ਤੇ 7 ਦਿਨਾਂ ਦੇ ਵਿੱਚ ਵਿੱਚ ਇਹ ਦੁੱਧ ਸਾਫ਼ ਹੋ ਜਾਂਦਾ। ਇਹਦੇ 'ਚ ਪਸ਼ੂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਕੋਈ ਸਟ੍ਰੈਸ ਨਹੀਂ ਆਉਂਦਾ। ਐਂਟੀਬਾਇਓਟਿਕ ਜੇ ਤੁਸੀਂ ਲਾਓਗੇ ਤੇ ਇਹ ਹੋ ਸਕਦਾ ਹੈਗਾ ਜਿਹੜੀਆਂ ਬਲੱਡ ਆ ਰਿਹਾ ਇਹ ਨੁਕਸਾਨ ਬਹੁਤਾ ਨਾ ਕਰੇ। ਐਂਟੀਬਾਇਓਟਿਕ ਸੱਜਰ ਸੂਏ ਪਸ਼ੂ ਤੇ ਸਟ੍ਰੈਸ ਪਾ ਕੇ ਜ਼ਰੂਰ ਉਹਨੂੰ ਦਿੱਕਤ ਦੇਊਗਾ, ਇਸ ਤੋਂ ਬਚਾਅ ਕਰਿਆ ਕਰੋ। ਇਹ ਪੈਸੇ ਦਾ ਵੀ ਨੁਕਸਾਨ ਆ, ਪਸ਼ੂ ਦਾ ਵੀ ਨੁਕਸਾਨ ਆ, ਤੇ ਸਾਡੇ ਦੁੱਧ ਦਾ, ਸਾਡੀ ਜੇਬ ਦਾ ਤਾਂ ਸਾਰੇ ਪਾਸੇ ਦਾ ਨੁਕਸਾਨ ਹੀ ਆ। ਇਸ ਕਰਕੇ ਜੇ ਤੁਹਾਡੇ ਪਸ਼ੂ ਨੂੰ ਬਲੱਡ ਦੇ ਨਾਲ ਮਸਟਾਈਟਸ ਵੀ ਹੋਈ ਆ, ਫੇਰ ਆਪਦੇ ਡਾਕਟਰ ਨਾਲ ਜਿਹੜਾ ਹੈਗਾ ਉਹਦੇ ਨਾਲ ਸਲਾਹ ਕਰਕੇ ਤੁਸੀਂ ਉਹਨੂੰ ਮੈਡੀਸਨ ਲਾਉਣੀ ਆ। ਪਰ ਜ਼ਿਆਦਾ ਕੇਸਾਂ 'ਚ ਧਿਆਨ ਰੱਖੋ, ਇਹਦੇ 'ਚ ਮਸਟਾਈਟਸ ਨਹੀਂ ਹੁੰਦੀ। ਮਸਟਾਈਟਸ ਦੇ ਵਿੱਚ ਤੁਹਾਡਾ ਅਡਰ ਆ ਜਿਹੜਾ, ਉਹ 'ਚ ਹਾਰਡਨੈਸ ਆਊਗੀ, ਦੁੱਧ 'ਚ ਛਿੱਡੀਆਂ ਆਉਣਗੀਆਂ, ਇੱਕ ਉਹ ਜਿਹੜੇ ਪਾਸੇ ਪ੍ਰੋਬਲਮ ਉਧਰ ਦੁੱਧ ਘਟੂਗਾ। ਪਰ ਬਲੱਡ ਵਾਲੇ 'ਚ ਇਹੋ ਜਿਹਾ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ। ਇਸ ਕਰਕੇ ਉਸ ਜਿੱਥੇ ਬਲੱਡ ਆਉਂਦਾ, ਗੁਲਾਬੀਪਣ ਆਉਂਦਾ, ਉੱਥੇ ਪਸ਼ੂ ਨੂੰ ਨਾਰਮਲ ਪੋਲੀ ਜਗ੍ਹਾ ਤੇ ਰੱਖੋਗੇ ਤੇ ਇਹਦੇ ਨਾਲ ਵੀ ਦਿੱਕਤ ਠੀਕ ਹੋ ਜਾਊਗੀ। ਇਹ ਕੇਸ ਆਉਂਦੇ ਸੀ, ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਕੇ, ਜੇ ਹੋਰ ਭਰਾਵਾਂ ਨੂੰ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਉਹ ਇਦਾਂ ਦਾ ਕੋਈ ਇਲਾਜ ਕਰਨ, ਤੇ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਜਿਹੜੀ ਹੈਗੀ ਹੈ ਨਹੀਂ ਹੁੰਦੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਹੋਰ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਦਾਂ ਦੀਆਂ ਵੀਡੀਓ ਹੋਰ ਵੀ ਤੁਹਾਡੇ ਲਈ ਲੈ ਕੇ ਅੱਗੇ ਤੁਹਾਡੇ ਫਾਇਦੇ ਲਈ ਜਿਹੜੀਆਂ ਇਹ ਵੀਡੀਓ ਬਣਾਈਆਂ ਜਾਂਦੀਆਂ ਹਨ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।